ਮੈਂ ਨੇਕਰਾਜ ਸਰੰਗਲ, ਮੁੱਖ ਸਲਾਹਕਾਰ PWD field worker worker union Gurdaspur Pathankot. ਅੱਜ ਅਸੀਂ ਇੱਥੇ ਮਾਧੋਪੁਰ ਹੈੱਡ ਵਰਕਸ ਤੇ ਆਏ ਸੀ, ਜਿਹੜੇ ਸਾਡੇ ਸਾਥੀ ਦੀ ਡੈਥ ਹੋ ਗਈ ਹੈ ਇੱਥੇ ਫਲੱਡ ਡਿਊਟੀ ਦੇ ਨਾਲ ਜੂਝਦੇ ਹੋਏ। ਅਸੀਂ ਅੱਜ ਇੱਥੇ ਸਾਨੂੰ ਪਤਾ ਲੱਗਾ ਕ੍ਰਿਸ਼ਨ ਕੁਮਾਰ ਜੀ ਜਿਹੜੇ ਸਕੱਤਰ ਆ, ਉਹ ਇੱਥੇ ਆਏ ਸੀ, ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਇੱਥੇ ਪਹੁੰਚੇ ਆ। ਸਾਡੇ ਆਉਣ ਤੋਂ ਪਹਿਲਾਂ ਸੈਕਟਰੀ ਸਾਹਿਬ ਇੱਥੋਂ ਚੱਲ ਗਏ ਦੇ ਸੀ। ਉਹ ਮੰਗ ਪੱਤਰ ਜਿਹੜਾ ਅਸੀਂ ਐਸਡੀਓ ਸਾਹਿਬ ਨੂੰ ਦਿੱਤਾ ਸੈਕਟਰੀ ਸਾਹਿਬ ਤੱਕ ਪਹੁੰਚਾਉਣ ਵਾਸਤੇ। ਤੇ ਸਾਡੀ ਸਰਕਾਰ ਨੂੰ ਮੰਗ ਆ ਇਹ ਵੀ ਇਹ ਜਿਹੜਾ ਸਾਡੇ ਸਾਥੀ ਦੀ ਡੈਥ ਹੋਈ ਆ, ਉਹਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ। ਦੂਸਰਾ, ਜਿਹੜੀ ਵਿਭਾਗ ਦੀ ਜਿਹੜੀ ਬਹੁਤ ਜ਼ਿਆਦਾ ਨੈਗਲੀਜੈਂਸੀ ਆ ਕਿ ਸਾਡੇ ਸਾਥੀਆਂ ਨੂੰ, ਜਾਂ ਉਹ ਅਧਿਕਾਰੀ ਹੋਵੇ ਜਾਂ ਕਰਮਚਾਰੀ ਹੋਵੇ, ਸੇਫਟੀ ਬੈਲਟਾਂ ਤੋਂ ਬਗੈਰ ਹੀ ਉਹਨਾਂ ਨੂੰ ਫਲੱਡ ਡਿਊਟੀ ਦੇ ਉੱਤੇ ਜਿਹੜਾ ਉੱਤੇ ਚੜ੍ਹਾਤਾ, ਉਹਨਾਂ ਹੈੱਡ ਵਰਕਸ ਦੇ ਉੱਤੇ ਜਿਹੜਾ ਚੜ੍ਹਾਤਾ। ਸਾਡੀ ਮੰਗ ਹੈ ਸਰਕਾਰ ਨੂੰ ਵੀ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਤੇ ਜੋ ਵੀ ਅੱਗੇ ਤੋਂ ਆ ਤੇ ਜਿਹੜੀਆਂ ਸੇਫਟੀ ਬੈਲਟਾਂ ਦਿੱਤੀਆਂ ਜਾਣ, ਸਾਰਾ ਜਿਹੜਾ ਉਹਦਾ ਬਿਲਕੁਲ ਸੇਫ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਆ ਤੇ ਕੋਈ ਇਹਦਾ ਹਾਦਸਾ ਨਾ ਵਾਪਰ ਸਕੇ।
ਨਾਲ ਇੱਕ ਮੁਲਾਜ਼ਮ ਦੀ ਜਿਹੜੀ ਆ ਉਹ ਮੌਤ ਵੀ ਹੋ ਗਈ, ਜਿਹਦੀ ਕਿ ਕੱਲ੍ਹ ਲਾਸ਼ ਮਿਲੀ ਆ। ਉਸ ਵੇਲੇ ਉਹਨਾਂ ਨੇ ਕੋਈ ਵੀ ਲਾਈਫ ਜੈਕਟ ਨਹੀਂ ਸੀ ਪਾਈ ਹੋਈ। ਕਿਆ ਡਿਪਾਰਟਮੈਂਟ ਦੇ ਉੱਤੇ ਕਿਤੇ ਕਿਤੇ ਨਾ ਕਿਤੇ ਉਹ ਨਾਕਾਮੀ ਹੈਗੀ ਹੈ ਜਾਂ ਕਿਸ ਤਰ੍ਹਾਂ?
ਨਹੀਂ, ਮੈਂ ਤਾਂ ਇਹਨੂੰ ਦੂਜੇ ਢੰਗ ਨਾਲ ਦੇਖਦਾ ਵੀ ਸਲੂਟ ਹੈ ਜਿਹੜੇ ਬਿਨਾਂ ਕਿਸੇ ਮੈਂ ਸਮਝਦਾ ਇੰਸਟਰੂਮੈਂਟ ਤੋਂ ਵੀ ਜਾਂ ਕੰਮ ਕਰ ਰਹੇ ਸਾਡੇ ਮੁਲਾਜ਼ਮਾਂ ਨੇ। ਉਹਦੀ ਪਰਿਵਾਰ ਨਾਲ ਸਾਡੀਆਂ ਹਮਦਰਦੀਆਂ ਨੇ, ਉਹ ਸਾਡੇ ਤੋਂ ਵਿਛੜਿਆ ਔਰ ਉੱਥੇ ਬਹੁਤ ਵੱਡਾ ਰੈਸਕਿਊ ਕੀਤਾ। ਨਾਲੇ ਵੀ ਤੁਸੀਂ ਦੇਖੋ, ਜਿਹੜਾ 60 ਬੰਦੇ ਬਚਾਏ ਆ, ਉਹ ਬਹੁਤ ਵੱਡਾ ਰੈਸਕਿਊ ਕਰਕੇ ਉਹਨਾਂ ਦੀ ਜਾਨ ਬਚਾਈ ਹੈ। ਪਰ ਅਸੀਂ ਉਸ ਭਰਾ ਨੂੰ, ਵਿਨੋਦ ਨੂੰ ਨਹੀਂ ਬਚਾ ਸਕੇ। ਸਾਡੀਆਂ ਹਮਦਰਦੀਆਂ ਨੇ। ਅਗਾਂਹ ਉਹਨਾਂ ਦੇ ਪਰਿਵਾਰ ਦੀ ਜੋ ਵੀ ਐਜ਼ ਪਰ ਰੂਲ ਹੋਏਗਾ, ਅਸੀਂ ਮਦਦ ਵੀ ਕਰਾਵਾਂਗੇ।